ਤੁਹਾਡੇ ਚਾਰ ਵੀਡੀਓ ਲੈ ਕੇ, ਨਵੀਂ ਵੀਡੀਓ ਲੈ ਕੇ ਨਿੰਬੂ ਦਾ ਮਿੱਠਾ ਅਚਾਰ ਬਣਾਉਣ ਵਾਸਤੇ। ਆਪਾਂ ਅਕਸਰ ਹੀ ਗਰਮੀ 'ਚ ਮਿੱਠਾ ਅਚਾਰ ਬਣਾਉਂਦੇ ਆ। ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ ਕਿ ਆਪਣਾ ਅਚਾਰ ਦਾ ਕੰਮ ਚੱਲਦਾ ਜੀ, ਆਪਾਂ ਅਚਾਰ ਘਰੇ ਬਣਾ ਕੇ ਵਧੀਆ ਢੰਗ ਨਾਲ ਵੇਚਦੇ ਹਾਂ। ਹਰ ਇੱਕ ਵੀਡੀਓ ਦੇ ਵਿੱਚ ਮੈਂ ਇਹੀ ਰਿਕੁਐਸਟ ਕਰਦੀ ਹੁੰਦੀ ਹਾਂ ਕਿ ਆਪਾਂ ਅਚਾਰ ਵੇਚਦੇ ਹਾਂ, ਨਿੰਬੂ ਮਿਰਚਾਂ ਦਾ ਮਿੱਠਾ ਅਚਾਰ, ਅੰਬ ਦਾ ਅਚਾਰ ਅਤੇ ਮਿਰਚਾਂ ਦਾ ਮਿੱਠਾ ਅਚਾਰ ਬਣਾ ਕੇ ਵੇਚਦੇ ਹਾਂ ਜੀ ਆਪਾਂ। ਜੇ ਕਿਸੇ ਨੇ ਭੈਣ ਭਰਾ ਨੇ ਮੰਗਵਾਉਣਾ ਹੋਵੇ ਤੇ ਮੰਗਵਾ ਸਕਦੇ ਹਾਂ, ਆਪਾਂ ਡਿਲੀਵਰੀ ਕਰ ਸਕਦੇ ਹਾਂ, ਜਿੱਥੇ ਵੀ ਕਹਿਣਗੇ ਆਪਾਂ ਉੱਥੇ ਪਹੁੰਚਦਾ ਕਰ ਸਕਦੇ ਹਾਂ ਜੀ। ਅੱਜ ਉਹ ਦੱਸਦੇ ਹਾਂ ਤੁਹਾਨੂੰ ਨਿੰਬੂ ਦਾ ਅਚਾਰ ਆਪਾਂ ਬਣਾਉਣਾ। ਨਿੰਬੂ ਲੈ ਲਏ ਜੀ ਆਪਾਂ, ਧੋ ਲਏ, ਸੁਕਾ ਲਏ ਆ ਜੀ ਨਿੰਬੂ, ਤੇ ਇਹਨਾਂ ਨੂੰ ਹੁਣ ਆਪਾਂ ਕੱਟਾਂਗੇ। ਕੱਟ ਕੇ ਤੇ ਫਿਰ ਬਣਾਉਣੇ ਅਚਾਰ। ਇਹਨੂੰ ਚਾਰ ਚਾਰ ਫਾਕੜਾਂ ਕਰਨੀਆਂ ਜੀ। ਇਸ ਤਰੀਕੇ ਨਾਲ ਪਾਵਾਂਗੇ ਆਪਾਂ, ਤੁਹਾਨੂੰ ਅੱਜ ਵਿਧੀ ਦੱਸਾਂਗੇ, ਤੇ ਫਿਰ ਇਸ ਤਰੀਕੇ ਨਾਲ ਖਰਾਬ ਨਹੀਂ ਹੁੰਦਾ, ਕਈ ਸਾਲ ਚੱਲ ਸਕਦਾ ਮਿੱਠਾ ਅਚਾਰ ਨਿੰਬੂ ਦਾ। ਤੁਸੀਂ ਵੀ ਬਣਾ ਕੇ ਦੇਖਿਓ। ਬੰਦ ਕਰ। ਆਪਣੇ ਨਿੰਬੂ ਗਏ ਕੱਟੇ, ਨਿੰਬੂ ਆਪਾਂ ਕੱਟ ਲਏ ਆ ਤੇ ਸਮਾਨ ਰੈਡੀ ਕਰ ਲਿਆ ਆਪਾਂ। ਦੋ ਕਿਲੋ ਨਿੰਬੂ ਆ ਜੀ ਆਪਣੇ, ਇਹ ਦੋ ਕਿਲੋ ਨਿੰਬੂ ਲਏ ਆ, ਨਿੰਬੂ ਕੱਟ ਲਏ ਆ। ਤੇ ਆਹ ਖੰਡ ਲਈ ਆ ਜੀ ਆਪਾਂ, ਅੱਠ ਸੌ ਗ੍ਰਾਮ ਖੰਡ ਆ ਇਹ, ਅੱਠ ਸੌ ਗ੍ਰਾਮ ਖੰਡ ਲੈ ਲਈ ਆ। ਆਹ ਆਪਾਂ ਨਾ ਐਤਕੀਂ ਪੰਸਾਰੀ ਦਾ ਮਸਾਲਾ ਲਿਆਂਦਾ, ਪੰਸਾਰੀ ਤੋਂ, ਪੰਸਾਰੀ ਨੇ ਬਣਾ ਕੇ ਦਿੱਤਾ, ਰਲਾ ਮਿਲਾ ਕੇ ਸਾਰਾ ਕੁਛ ਪਾ ਕੇ ਜਿਹੜਾ ਮਿੱਠੇ ਅਚਾਰ 'ਚ ਪੈਂਦਾ ਹੁੰਦਾ। ਤੇ ਕੁਛ ਆਪਾਂ ਸਵਾਦ ਮਾਰਿਆਂ ਨੇ ਅਜਵਾਇਣ, ਕਾਲੀ ਮਿਰਚ ਅਤੇ ਲੌਂਗ, ਲੌਂਗ ਅਤੇ ਜਵੈਣ ਇਹ ਕੁੰਡੇ 'ਚ ਰਗੜ ਲਈ ਆਪਾਂ। ਕੁੰਡੇ 'ਚ ਰਗੜ ਕੇ ਅਤੇ ਇਹ ਮੈਂ ਕਿਹਾ ਚਲ ਸਵਾਦ ਜਿਹਾ ਵੱਖਰਾ ਆਊਗਾ। ਉਹ ਪੰਸਾਰੀ ਨੇ ਮਸਾਲਾ ਦਿੱਤਾ ਆਪਾਂ ਨੂੰ, ਇਹਦਾ ਬਣਾ ਮਸਾਲਾ ਬਣਿਆ ਬਣਾਇਆ ਹੀ ਲੈ ਕੇ ਆਂਦਾ ਐਤਕੀਂ, ਘਰੇ ਨਹੀਂ ਤਿਆਰ ਕੀਤਾ। ਐਤਕੀਂ ਇਹ ਬਣਾ ਕੇ ਦਿਖਾਉਣੀ ਆ ਭਰ ਕੇ ਕਿਵੇਂ ਬਣਾਉਣਾ ਜੀ ਇਹ। ਇਹਨਾਂ ਨੂੰ ਨਾ ਸਾਰਿਆਂ ਨੂੰ ਨਿੰਬੂਆਂ ਨੂੰ ਭਰ ਕੇ ਬਣਾਈ ਜਾਣਾ। ਤੇ ਖੰਡ ਆਪਾਂ ਬਾਅਦ ਚ ਪਾਵਾਂਗੇ, ਭਰ ਕੇ ਇਹ ਸਾਰਾ ਮਸਾਲੇ ਨਾਲ ਭਰੀ ਜਾਣੇ ਨਿੰਬੂ ਇਹ। ਇਹ ਪੰਸਾਰੀ ਦਾ ਮਸਾਲਾ ਲਿਆਂਦਾ ਹੈ ਕਿ ਉਹ ਕਹਿੰਦੇ ਪੰਸਾਰੀ ਦਾ ਮਸਾਲਾ ਵਧੀਆ ਹੁੰਦਾ, ਬਣਾ ਕੇ ਦਿੰਦੇ ਆ ਉਹ।
ਹਾਂਜੀ, ਨਿੰਬੂ ਆਪਣੇ ਕੱਟੇ ਗਏ ਸੀ, ਭਰਾਏ ਭਰ ਲਏ ਆਪਾਂ, ਮਸਾਲਾ ਪਾਤਾ ਸਾਰਾ ਵਿੱਚ, ਖੰਡ ਵੀ ਪਾਤੀ ਇਹਦੇ। ਆਪਾਂ ਇਹਦਾ ਸਮਾਨ ਜੀ, ਦੋ ਕਿਲੋ ਨਿੰਬੂ ਲਏ ਸੀਗੇ ਆਪਾਂ, ਅੱਠ ਸੌ ਗ੍ਰਾਮ ਖੰਡ ਆ ਤੇ ਚਾਰ ਸੌ ਗ੍ਰਾਮ ਮਸਾਲਾ ਸੀਗਾ। ਇਹ ਪੰਸਾਰੀ ਤੋਂ ਲੈ ਕੇ ਆਂਦਾ ਬਣਿਆ ਬਣਾਇਆ।
ਅਚਾਰ ਪਾਤਾ ਸੀਗਾ ਤੇ ਮੈਂ ਕਿਹਾ ਦੱਸ ਦਿਆਂ ਵੀ ਇਸ ਤਰ੍ਹਾਂ ਪਾਓ, ਵੀ ਖੰਡ ਵੀ ਪਾਤੀ ਹੈ ਵਿੱਚ। ਇਹ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣਾ ਅਚਾਰ ਦਾ ਕੰਮ ਹੈ ਜੀ, ਮਿਰਚਾਂ ਦਾ, ਨਿੰਬੂ ਦਾ ਮਿੱਠਾ ਅਚਾਰ, ਨੂਣ ਵਾਲਾ ਅਚਾਰ, ਮਿਰਚਾਂ ਦਾ ਮਿੱਠਾ ਅਚਾਰ, ਨੂਣ ਵਾਲਾ ਅਚਾਰ, ਅੰਬ ਦਾ ਅਚਾਰ, ਛੋਟੇ ਕਰੇਲਿਆਂ ਦਾ ਅਚਾਰ। ਜੋ ਵੀ ਕਿਸੇ ਨੇ ਮੰਗਵਾਉਣਾ ਹੋਵੇ ਤਾਂ ਮੰਗਵਾ ਸਕਦਾ, ਡਿਲੀਵਰੀ ਕਰ ਸਕਦੇ ਹਾਂ ਆਪਾਂ। ਅਤੇ ਪਰ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਜ਼ੋਰ ਨਹੀਂ ਲੱਗਦਾ, ਤੁਹਾਡੀ ਸਪੋਰਟ ਦੇ ਨਾਲ ਹੀ ਸਭ ਕੁਛ ਹੋਣਾ, ਚੈਨਲ ਚੱਲਣਾ ਆਪਣਾ ਜੀ। ਅਤੇ ਜ਼ਰੂਰ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ 'ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਧੰਨਵਾਦ ਜੀ ਤੁਹਾਡਾ।